ਅੱਜ ਤੋਂ 15 ਕੁ ਸਾਲ ਪਹਿਲਾਂ ਗੁਰਦਾਸ ਮਾਨ ਸਾਹਿਬ ਦਾ ਇੱਕ ਗੀਤ ਬਹੁਤ ਮਕਬੂਲ ਹੋਇਆ ਸੀ। ਹਾਲਾਂਕਿ ਮਕਬੂਲ ਤਾਂ ਅੱਜ ਵੀ ਹੈ ਕਿ ਅਸੀਂ ਤੈਨੂੰ ਲਿਖਣਾ ਤੇ ਪੜ੍ਹਨਾ ਸਿਖਾਇਆ, ਹੌਲੀ ਹੌਲੀ ਪੌੜੀਆਂ ਤੇ ਚੜ੍ਹਨਾ ਸਿਖਾਇਆ, ਤੂੰ ਚੜ੍ਹ ਗਿਓ ਆਕਾਸ਼ ਤੇ ਹੁਣ ਤੈਨੂੰ ਕੀ ਆਖਾਂ, ਫੇਲ ਕਹਾਂ ਕਿ ਤੈਨੂੰ ਪਾਸ। ਇਹ ਗਾਣੇ ਦੇ ਅਰਥ ਅੱਜ ਕਿਸੇ ਦੇ ਵੱਲੋਂ ਸਮਝਾਏ ਗਏ ਨੇ। ਕਿਹਦੇ ਵੱਲੋਂ ਸਮਝਾਏ ਗਏ ਨੇ, ਕਿਉਂ ਸਮਝਾਏ ਗਏ ਨੇ, ਸਾਰੀਆਂ ਚੀਜ਼ਾਂ ਤਫਸੀਲ ਰੂਪੀ ਜਾਣਕਾਰੀਆਂ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਡਾਕਟਰ ਦਲਜੀਤ ਸਿੰਘ ਚੀਮਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਸ ਤਰੀਕੇ ਬੇਬਾਕੀ ਦੇ ਨਾਲ ਆਪਣੀ ਗੱਲ ਸਾਹਮਣੇ ਰੱਖੀ ਜਾਂਦੀ ਹੈ, ਉਹਦੇ ਬਾਰੇ ਸਾਰੇ ਵਾਕਫੀਅਤ ਰੱਖਦੇ ਨੇ। ਪਰ ਉਹਨਾਂ ਦੇ ਵੱਲੋਂ ਬੀਤੇ ਕੱਲ ਈਸੜੂ ਦੇ ਵਿੱਚ ਹੋ ਰਹੇ ਸਮਾਗਮ ਦੇ ਦੌਰਾਨ ਇਹ ਗਾਣੇ ਨੂੰ ਦੁਹਰਾਇਆ ਗਿਆ। ਦੁਹਰਾਉਣ ਦੇ ਪਿੱਛੇ ਵਜ੍ਹਾ ਇਹ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਟਾਰਗੇਟ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਐਸਜੀਪੀਸੀ ਦੇ ਵੱਲੋਂ ਤੁਹਾਨੂੰ ਪੜ੍ਹਾਇਆ ਲਿਖਾਇਆ ਗਿਆ, ਤੁਹਾਨੂੰ ਐਡੇ ਵੱਡੇ ਵੱਡੇ ਅਹੁਦੇ ਦੇ ਉੱਪਰ ਰੱਖਿਆ ਗਿਆ, ਤੁਹਾਨੂੰ ਐਡਾ ਮਾਣ ਬਖਸ਼ਿਆ ਗਿਆ ਤੇ ਬਾਅਦ ਦੇ ਵਿੱਚ ਤੁਹਾਡੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀਆਂ ਹੀ ਜੜ੍ਹਾਂ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਚੰਗੀ ਗੱਲ ਨਹੀਂ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਪਹਿਲਾਂ ਵੀ ਬਹੁਤ ਸਾਰੇ ਧੜੇ ਨਿਕਲੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਨਿਕਲਣ ਐਸੀ ਵੀ ਕੋਈ ਆਸ ਨਹੀਂ ਪ੍ਰਗਟਾਈ ਜਾ ਸਕਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਟੌਹੜਾ ਸਾਹਿਬ ਦੇ ਸਮੇਂ ਦੀ ਗੱਲ ਕਰ ਲਈਏ ਜਾਂ ਫਿਰ ਉਸ ਤੋਂ ਬਾਅਦ ਜਿਸ ਤਰੀਕੇ ਵਡਾਲਾ ਸਾਹਿਬ ਹੋਰਾਂ ਦੇ ਵੱਲੋਂ ਆਪਣਾ ਧੜਾ ਵੱਖਰਾ ਬਣਾ ਲਿਆ ਗਿਆ ਸੀ, ਉਹ ਸਾਰੀ ਪ੍ਰਕਿਰਿਆ ਦੇ ਬਾਰੇ ਸਾਰੇ ਲੋਕ ਜਾਣਦੇ ਨੇ। ਖਾਸ ਤੌਰ ਦੇ ਉੱਪਰ ਸਿਆਸਤ ਦੀ ਰੀਣਕ ਵੀ ਸਮਝ ਰੱਖਣ ਵਾਲਾ ਵਿਅਕਤੀ ਵਿਸ਼ੇਸ਼ ਇਸ ਗੱਲ ਤੋਂ ਵਾਕਿਫ ਹੈ ਕਿ ਕਿਵੇਂ ਸ਼੍ਰੋਮਣੀ ਅਕਾਲੀ ਦਲ ਅੱਡੋ ਪਾੜ ਹੁੰਦਾ ਹੀ ਆਇਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਥਿਤੀਆਂ ਸੁਧਰਨ ਵਾਲੇ ਪਾਸੇ ਨੂੰ ਹਾਲ ਫਿਲਹਾਲ ਜਾਂਦੀਆਂ ਦਿਖਾਈ ਨਹੀਂ ਦੇ ਰਹੀਆਂ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਤਰੀਕੇ ਪਾਟੋ ਧਾੜ ਹੋਣ ਵਾਲੀ ਸਥਿਤੀ ਜਿਹੜੀ ਬਣੀ ਪਈ ਹੈ, ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲੇ ਪੱਖ ਦੀ ਗੱਲ ਕਰੀਏ, ਉਹ ਕਹਿੰਦੇ ਕਿ ਭਾਈ ਸਾਡੇ ਤੋਂ ਤਾਂ ਪੰਥ ਬਾਗੋ ਬਾਗੀ ਬਹੁਤ ਹੋਇਆ ਪਿਆ ਹੈ। ਉਹ ਕਹਿੰਦੇ ਕਿ ਸਾਡੇ ਇਸ ਸਾਰੇ ਵਰਤਾਰੇ ਦੇ ਨਾਲ ਜਿਹੜਾ ਕਿ ਉਹਨਾਂ ਦੇ ਵੱਲੋਂ ਨਵਾਂ ਪ੍ਰਧਾਨ ਚੁਣਿਆ ਗਿਆ ਹੈ, ਜਥੇਦਾਰ ਜਿਹੜੇ ਨੇ ਸਾਬਕਾ ਗਿਆਨੀ ਹਰਪ੍ਰੀਤ ਸਿੰਘ ਹੋਰੀਂ, ਉਹਨਾਂ ਦੇ ਬਾਰੇ ਉਹ ਕਹਿੰਦੇ ਲੋਕ ਖੁਸ਼ ਬਹੁਤ ਨੇ, ਲੋਕਾਂ ਦੇ ਵੱਲੋਂ ਸਾਨੂੰ ਸੁਰਖ ਸੁਨੇਹੇ ਭੇਜੇ ਜਾ ਰਹੇ ਨੇ ਕਿ ਭਾਈ ਆਹ ਚੰਗੀ ਗੱਲ ਹੋਈ ਆ, ਬਾਦਲ ਧੜੇ ਨੂੰ ਤੁਸੀਂ ਪਾਸੇ ਕੀਤਾ ਤੇ ਹੁਣ ਇਸ ਤਰੀਕੇ ਦੇ ਨਾਲ ਪੰਥ ਦੀ ਮਜ਼ਬੂਤੀ ਦੇ ਲਈ ਕੰਮ ਹੋਣਗੇ। ਪਰ ਜੇਕਰ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੀ ਗੱਲ ਕਰੀਏ ਤਾਂ ਉਧਰਲੇ ਪਾਸੇ ਵੀ ਉਹ ਇੱਕ ਦੂਸਰੇ ਨੂੰ ਸਿਆਸੀ ਚੂੰਡੀਆਂ ਵੱਢਦੇ ਦਿਖਾਈ ਦੇ ਰਹੇ ਨੇ। ਉਹ ਕਹਿੰਦੇ ਕਿ ਭਾਈ ਇਹ ਸਾਰੇ ਜਿਹੜੇ ਸਾਡੇ ਵਿੱਚੋਂ ਨਿਕਲੇ ਹੋਏ ਨੇ, ਇਹਨਾਂ ਦੇ ਵੱਲੋਂ ਪਹਿਲਾਂ ਸਾਡੇ ਹੀ ਇਸ ਸਿਆਸਤ ਦਾ ਸੁੱਖ ਭੋਗਿਆ ਗਿਆ, ਵੱਡੇ ਵੱਡੇ ਅਹੁਦਿਆਂ ਦੇ ਉੱਪਰ ਇਹਨਾਂ ਦੇ ਵੱਲੋਂ ਵਿਰਾਜਮਾਨ ਰਿਹਾ ਗਿਆ, ਉੱਥੇ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਇਹਨਾਂ ਦੇ ਵੱਲੋਂ ਐਸ਼ਪ੍ਰਸਤੀ ਕੀਤੀ ਗਈ ਤੇ ਹੁਣ ਜਦੋਂ ਕੌਮ ਦੇ ਉੱਪਰ, ਹੁਣ ਜਦੋਂ ਇਸ ਪਾਰਟੀ ਦੇ ਉੱਪਰ ਮਾੜਾ ਸਮਾਂ ਸੀ ਤੇ ਆਪਣਾ ਡੱਗੀ ਡੋਰਾ ਵੱਖਰਾ ਬਣਾਉਂਦੇ ਹੋਏ ਇਹਨਾਂ ਦੇ ਵੱਲੋਂ ਆਪਣੀ ਇੱਕ ਨਵੀਂ ਪਾਰਟੀ ਬਣਾਉਣ ਦੀ ਚਰਚਾ ਸ਼ੁਰੂ ਕੀਤੀ ਗਈ ਤੇ ਉਸ ਪਾਰਟੀ ਨੂੰ ਬਣਾ ਵੀ ਲਿਆ ਗਿਆ। ਹਾਲਾਂਕਿ ਸੰਵਿਧਾਨਕ ਤੌਰ ਦੇ ਉੱਪਰ ਕਿਸੇ ਵੀ ਤਰੀਕੇ ਦੇ ਨਾਲ ਕੋਈ ਮਾਨਤਾ ਪ੍ਰਾਪਤ ਇਹ ਨਵਾਂ ਧੜਾ ਨਹੀਂ। 420 ਦੇ ਪਰਚੇ ਕਰਵਾਉਣ ਦੀ ਗੱਲ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਵਾਲੇ ਪਾਸਿਓਂ ਕੀਤੀ ਜਾਂਦੀ ਹੈ। ਪਰ ਇਹ ਸਾਰੀਆਂ ਸਥਿਤੀਆਂ ਇਸ ਵਕਤ ਵੀ ਉਲਝਦੀਆਂ ਦਿਖਾਈ ਦੇ ਰਹੀਆਂ ਨੇ। ਇੱਕ ਦੂਸਰੇ ਨੂੰ ਮਿਹਣੋ ਮਿਹਣੀ ਹੋਣ ਵਾਲਾ ਕੰਮ ਜਿਹੜਾ ਇਹ ਕਿਤੇ ਨਾ ਕਿਤੇ ਇਸ ਗੁੰਝਲਦਾਰ ਸਥਿਤੀ ਨੂੰ ਹੋਰ ਗੁੰਝਲਦਾਰ ਕਰਦਾ ਜਾ ਰਿਹਾ ਹੈ। ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਜੇਕਰ ਇੱਕ ਧੜੇ ਤੋਂ ਦੂਸਰਾ ਧੜਾ ਬਣਦਾ ਹੈ, ਦੂਸਰੇ ਤੋਂ ਤੀਸਰਾ ਧੜਾ ਬਣਦਾ ਹੈ, ਜਿਹੜਾ ਕਿ ਲਗਾਤਾਰ ਵਰਤਾਰੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਹੁੰਦਾ ਰਿਹਾ। ਜੇਕਰ ਇਸੇ ਤਰੀਕੇ ਦੀਆਂ ਸਥਿਤੀਆਂ ਰਹੀਆਂ ਤਾਂ 2027 ਦੇ ਵਿੱਚ ਹਰੇਕ ਧੜੇ ਨੂੰ 5-5 ਹਜ਼ਾਰ ਵੀ ਵੋਟ ਪਏਗੀ ਕਿ ਨਹੀਂ, ਇਹ ਵੀ ਸ਼ੱਕ ਤੇ ਸ਼ੰਕਾ ਦਾ ਵਿਸ਼ਾ ਬਣਿਆ ਪਿਆ।
ਹਾਲਾਂਕਿ ਦਮਗਜੇ ਸਾਰਿਆਂ ਦੇ ਵੱਲੋਂ ਹੀ ਮਾਰੀ ਜਾਂਦੇ ਨੇ ਕਿ ਭਾਈ ਅਸੀਂ ਸ਼੍ਰੋਮਣੀ ਅਕਾਲੀ ਦਲ ਅਸਲੀ ਹਾਂ, ਸਾਡੇ ਵੱਲੋਂ ਪੰਥ ਦੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ, ਅਸੀਂ ਪੰਜਾਬ ਨੂੰ ਸੁਹਿਰਦਤਾ ਦੇ ਨਾਲ ਸਾਹਮਣੇ ਲੈ ਕੇ ਰੱਖਣ ਦੀ ਜਾਂ ਫਿਰ ਹੱਕਾਂ ਹਕੂਕਾਂ ਦੀ ਗੱਲ ਸਾਡੇ ਵਾਂਗੂ ਤਾਂ ਕਿਸੇ ਵੱਲੋਂ ਕੀਤੀ ਨਹੀਂ ਜਾਣੀ, ਸਾਰੇ ਧੜੇ ਕਹਿੰਦੇ ਫਿਰਦੇ ਨੇ। ਪਰ ਇਸ ਵਕਤ ਸਥਿਤੀਆਂ ਇੰਨੀਆਂ ਨਾਜ਼ੁਕ ਸ਼੍ਰੋਮਣੀ ਅਕਾਲੀ ਦਲ ਵਾਲੇ ਪਾਸੇ ਬਣੀਆਂ ਪਈਆਂ ਨੇ ਕਿ ਇੱਕ ਦੂਸਰੇ ਦੇ ਉੱਪਰ ਨਿੱਜੀ ਵਾਰਾਂ ਤੋਂ ਸਿਵਾਏ ਪੰਜਾਬ ਦੇ ਮਸਲੇ ਮਫਾਦਾਂ ਦੇ ਉੱਪਰ ਕਿਸੇ ਤਰੀਕੇ ਦੀ ਕੋਈ ਵਾਜਬ, ਕੋਈ ਸੁਹਿਰਦ, ਕੋਈ ਚੰਗੀ, ਕੋਈ ਉਮਦਾ ਚਰਚਾ ਕੀਤੀ ਨਹੀਂ ਜਾਂਦੀ। ਇਹ ਸਾਰੀਆਂ ਚੀਜ਼ਾਂ ਹੁਣ ਰੁਕਣਗੀਆਂ ਕਿੱਥੇ ਜਾ ਕੇ? ਕੀ ਇਸੇ ਤਰੀਕੇ ਮਿਹਣੋ ਮਿਹਣੀ ਹੋਣ ਦੇ ਲਈ ਇਹਨਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਪਰ ਨਿੱਜੀ ਮਸਲਿਆਂ ਨੂੰ ਲੈ ਕੇ ਕਟਾਕਸ਼ ਕੀਤੇ ਜਾਣੇ ਨੇ, ਜਾਂ ਫਿਰ ਇਹਨਾਂ ਦੇ ਵੱਲੋਂ ਸੁਹਿਰਦਤਾ ਦੇ ਨਾਲ ਪੰਜਾਬ ਦੇ ਉਹਨਾਂ ਮਸਲਿਆਂ ਦੇ ਉੱਪਰ ਰੱਖ ਰਖਾਵ ਦੇ ਲਈ ਕੋਈ ਰਣਨੀਤੀ ਬਣਾਈ ਜਾਏਗੀ, ਜਾਂ ਫਿਰ ਇੱਕ ਬੁੱਕਲ ਦੇ ਵਿੱਚ ਇਕੱਠੇ ਹੋ ਕੇ ਇਹਨਾਂ ਦੇ ਵੱਲੋਂ ਪੰਜਾਬ ਦੇ ਆਉਣ ਵਾਲੇ ਭਵਿੱਖ ਨੂੰ ਸਵਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ? ਇਹ ਤਾਂ ਹੁਣ ਰੱਬ ਹੀ ਜਾਣਦਾ, ਇਹ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਜਦੋਂ ਕਿਸੇ ਖੇਤਰੀ ਪਾਰਟੀ ਦੇ ਲਈ ਵਿਰੋਧੀ ਧਿਰਾਂ ਦੇ ਵੱਲੋਂ ਵੀ ਇਹ ਕਿਹਾ ਜਾਂਦਾ ਹੋਵੇ, ਮੈਂ ਗੱਲ ਕਰ ਰਿਹਾ ਸੁਨੀਲ ਜਾਖੜ ਹੋਰਾਂ ਦੀ, ਉਹਨਾਂ ਨੇ ਵੀ ਕਿਹਾ ਸੀ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਲਾਜ਼ਮੀ ਹੈ, ਕਿਉਂਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਮਜ਼ਬੂਤ ਹੋਣ ਵਾਲੇ ਪਾਸੇ ਨੂੰ ਜਦੋਂ ਜਾਏਗੀ, ਪੰਜਾਬ ਦੇ ਮਸਲੇ ਤੇ ਮਫਾਦ ਜਿਹੜੇ ਨੇ ਉਹ ਹੱਲ ਹੋਣ ਵਾਲੇ ਪਾਸੇ ਨੂੰ ਤੁਰਨਗੇ। ਜਦੋਂ ਵਿਰੋਧੀ ਧਿਰਾਂ ਤੁਹਾਡੇ ਬਾਰੇ ਇਹ ਸੋਚਦੀਆਂ ਹੋਣ ਕਿ ਭਾਈ ਤੁਸੀਂ ਇਕੱਠੇ ਹੋਵੋ, ਤੁਹਾਡੇ ਵੱਲੋਂ ਆਪਣੀ ਮਜ਼ਬੂਤੀ ਦੇ ਲਈ ਕੰਮਕਾਜ ਕੀਤੇ ਜਾਣ, ਰਣਨੀਤੀਆਂ ਬਣਾਈਆਂ ਜਾਣ, ਉਹਨਾਂ ਰਣਨੀਤੀਆਂ ਨੂੰ ਜ਼ਮੀਨੀ ਧਰਾਤਲ ਦੇ ਉੱਪਰ ਅਮਲੀ ਜਾਮਾ ਪਹਿਨਾਇਆ ਜਾਵੇ, ਇਹ ਸਾਰੀਆਂ ਹੀ ਚੀਜ਼ਾਂ ਜਦੋਂ ਕੀਤੀਆਂ ਜਾਂਦੀਆਂ ਤੁਹਾਡੇ ਵਿਰੋਧੀ ਧਿਰ ਵਾਲੇ ਪਾਸਿਓਂ ਜਾਣ, ਤਾਂ ਤੁਹਾਡੇ ਵਿੱਚ ਏਕਤਾ ਕਿਉਂ ਨਹੀਂ ਹੁੰਦੀ? ਵੱਡਾ ਸਵਾਲ ਇਹ ਵੀ ਬਣਿਆ ਪਿਆ। ਹੁਣ ਨਾਲ ਦੀ ਨਾਲ ਆਸ ਉਮੀਦ ਤੇ ਕਾਮਨਾ ਅਸੀਂ ਵੀ ਕਰਦੇ ਹਾਂ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਨਵੇਂ ਧੜੇ ਤਾਂ ਜਿਹੜੇ ਨਿਕਲਦੇ ਨੇ ਉਹ ਤਾਂ ਨਿਕਲ ਹੀ ਰਹੇ ਨੇ, ਉਹਨਾਂ ਨੂੰ ਤਾਂ ਰੋਕਿਆ ਨਹੀਂ ਜਾ ਸਕਦਾ, ਪਰ ਜਿਹੜਾ ਜਿਹੜਾ ਧੜਾ ਵੀ ਬਣਦਾ ਹੈ ਪੰਜਾਬ ਦੀ ਬਿਹਤਰੀ ਦੇ ਲਈ ਕੰਮਕਾਜ ਉਹਨਾਂ ਦੇ ਵੱਲੋਂ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਲੋਕ ਇਸ ਵਕਤ ਵੱਡੇ ਛੱਛੋਪਣ ਦੇ ਵਿੱਚ ਪਏ ਹੋਏ ਨੇ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਅਸਲੀ ਕਿਹੜਾ ਤੇ ਨਕਲੀ ਕਿਹੜਾ। ਹੁਣ ਲੋਕਾਂ ਦੇ ਵੱਲੋਂ 2027 ਦੇ ਵਿੱਚ ਤਾਂ ਜਵਾਬ ਦੇ ਹੀ ਦਿੱਤਾ ਜਾਣਾ, ਪਰ ਉਸ ਤੋਂ ਪਹਿਲਾਂ ਪਿਆ ਕਾਟੋ ਕਲੇਸ਼ ਜਿਹੜਾ ਹੈ, ਇਸ ਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। ਅੱਜ ਤੋਂ 15 ਸਾਲ ਪਹਿਲਾਂ ਗੁਰਦਾਸ ਮਾਨ ਸਾਹਿਬ ਦਾ ਇੱਕ ਗੀਤ ਬਹੁਤ ਮਕਬੂਲ ਹੋਇਆ ਸੀ। ਹਾਲਾਂਕਿ ਮਕਬੂਲ ਤਾਂ ਅੱਜ ਵੀ ਹੈ ਕਿ ਅਸੀਂ ਤੈਨੂੰ ਲਿਖਣਾ ਤੇ ਪੜ੍ਹਨਾ ਸਿਖਾਇਆ, ਹੌਲੀ ਹੌਲੀ ਪੌੜੀਆਂ ਤੇ ਚੜ੍ਹਨਾ ਸਿਖਾਇਆ, ਤੂੰ ਚੜ੍ਹ ਗਇਓ ਆਕਾਸ਼ ਤੇ ਹੁਣ ਤੈਨੂੰ ਕੀ ਆਖਾਂ, ਫੇਲ ਕਹਾਂ ਕਿ ਤੈਨੂੰ ਪਾਸ। ਇਹ ਗਾਣੇ ਦੇ ਅਰਥ ਅੱਜ ਕਿਸੇ ਦੇ ਵੱਲੋਂ ਸਮਝਾਏ ਗਏ ਨੇ। ਕਿਹਦੇ ਵੱਲੋਂ ਸਮਝਾਏ ਗਏ ਨੇ, ਕਿਉਂ ਸਮਝਾਏ ਗਏ ਨੇ, ਸਾਰੀਆਂ ਚੀਜ਼ਾਂ ਤਫਸੀਲ ਰੂਪੀ ਜਾਣਕਾਰੀਆਂ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਡਾਕਟਰ ਦਲਜੀਤ ਸਿੰਘ ਚੀਮਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਸ ਤਰੀਕੇ ਬੇਬਾਕੀ ਦੇ ਨਾਲ ਆਪਣੀ ਗੱਲ ਸਾਹਮਣੇ ਰੱਖੀ ਜਾਂਦੀ ਹੈ, ਉਹਦੇ ਬਾਰੇ ਸਾਰੇ ਵਾਕਫੀਅਤ ਰੱਖਦੇ ਨੇ। ਪਰ ਉਹਨਾਂ ਦੇ ਵੱਲੋਂ ਬੀਤੇ ਕੱਲ ਈਸੜੂ ਦੇ ਵਿੱਚ ਹੋ ਰਹੇ ਸਮਾਗਮ ਦੇ ਦੌਰਾਨ ਇਹ ਗਾਣੇ ਨੂੰ ਦੁਹਰਾਇਆ ਗਿਆ। ਦੁਹਰਾਉਣ ਦੇ ਪਿੱਛੇ ਵਜ੍ਹਾ ਇਹ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਟਾਰਗੇਟ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਐਸਜੀਪੀਸੀ ਦੇ ਵੱਲੋਂ ਤੁਹਾਨੂੰ ਪੜ੍ਹਾਇਆ ਲਿਖਾਇਆ ਗਿਆ, ਤੁਹਾਨੂੰ ਐਡੇ ਵੱਡੇ ਵੱਡੇ ਅਹੁਦੇ ਦੇ ਉੱਪਰ ਰੱਖਿਆ ਗਿਆ, ਤੁਹਾਨੂੰ ਐਡਾ ਮਾਣ ਬਖਸ਼ਿਆ ਗਿਆ ਤੇ ਬਾਅਦ ਦੇ ਵਿੱਚ ਤੁਹਾਡੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀਆਂ ਹੀ ਜੜ੍ਹਾਂ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਚੰਗੀ ਗੱਲ ਨਹੀਂ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਪਹਿਲਾਂ ਵੀ ਬਹੁਤ ਸਾਰੇ ਧੜੇ ਨਿਕਲੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਨਿਕਲਣ ਐਸੀ ਵੀ ਕੋਈ ਆਸ ਨਹੀਂ ਪ੍ਰਗਟਾਈ ਜਾ ਸਕਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਟੌਹੜਾ ਸਾਹਿਬ ਦੇ ਸਮੇਂ ਦੀ ਗੱਲ ਕਰ ਲਈਏ ਜਾਂ ਫਿਰ ਉਸ ਤੋਂ ਬਾਅਦ ਜਿਸ ਤਰੀਕੇ ਵਡਾਲਾ ਸਾਹਿਬ ਹੋਰਾਂ ਦੇ ਵੱਲੋਂ ਆਪਣਾ ਧੜਾ ਵੱਖਰਾ ਬਣਾ ਲਿਆ ਗਿਆ ਸੀ, ਉਹ ਸਾਰੀ ਪ੍ਰਕਿਰਿਆ ਦੇ ਬਾਰੇ ਸਾਰੇ ਲੋਕ ਜਾਣਦੇ ਨੇ। ਖਾਸ ਤੌਰ ਦੇ ਉੱਪਰ ਸਿਆਸਤ ਦੀ ਰੀਣਕ ਵੀ ਸਮਝ ਰੱਖਣ ਵਾਲਾ ਵਿਅਕਤੀ ਵਿਸ਼ੇਸ਼ ਇਸ ਗੱਲ ਤੋਂ ਵਾਕਿਫ ਹੈ ਕਿ ਕਿਵੇਂ ਸ਼੍ਰੋਮਣੀ ਅਕਾਲੀ ਦਲ ਅੱਡੋ ਪਾੜ ਹੁੰਦਾ ਹੀ ਆਇਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਥਿਤੀਆਂ ਸੁਧਰਨ ਵਾਲੇ ਪਾਸੇ ਨੂੰ ਹਾਲ ਫਿਲਹਾਲ ਜਾਂਦੀਆਂ ਦਿਖਾਈ ਨਹੀਂ ਦੇ ਰਹੀਆਂ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਤਰੀਕੇ ਪਾਟੋ ਧਾੜ ਹੋਣ ਵਾਲੀ ਸਥਿਤੀ ਜਿਹੜੀ ਬਣੀ ਪਈ ਹੈ, ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲੇ ਪੱਖ ਦੀ ਗੱਲ ਕਰੀਏ, ਉਹ ਕਹਿੰਦੇ ਕਿ ਭਾਈ ਸਾਡੇ ਤੋਂ ਤਾਂ ਪੰਥ ਬਾਗੋ ਬਾਗੀ ਬਹੁਤ ਹੋਇਆ ਪਿਆ ਹੈ। ਉਹ ਕਹਿੰਦੇ ਕਿ ਸਾਡੇ ਇਸ ਸਾਰੇ ਵਰਤਾਰੇ ਦੇ ਨਾਲ ਜਿਹੜਾ ਕਿ ਉਹਨਾਂ ਦੇ ਵੱਲੋਂ ਨਵਾਂ ਪ੍ਰਧਾਨ ਚੁਣਿਆ ਗਿਆ ਹੈ, ਜਥੇਦਾਰ ਜਿਹੜੇ ਨੇ ਸਾਬਕਾ ਗਿਆਨੀ ਹਰਪ੍ਰੀਤ ਸਿੰਘ ਹੋਰੀਂ, ਉਹਨਾਂ ਦੇ ਬਾਰੇ ਉਹ ਕਹਿੰਦੇ ਲੋਕ ਖੁਸ਼ ਬਹੁਤ ਨੇ, ਲੋਕਾਂ ਦੇ ਵੱਲੋਂ ਸਾਨੂੰ ਸੁਰਖ ਸੁਨੇਹੇ ਭੇਜੇ ਜਾ ਰਹੇ ਨੇ ਕਿ ਭਾਈ ਆਹ ਚੰਗੀ ਗੱਲ ਹੋਈ ਆ, ਬਾਦਲ ਧੜੇ ਨੂੰ ਤੁਸੀਂ ਪਾਸੇ ਕੀਤਾ ਤੇ ਹੁਣ ਇਸ ਤਰੀਕੇ ਦੇ ਨਾਲ ਪੰਥ ਦੀ ਮਜ਼ਬੂਤੀ ਦੇ ਲਈ ਕੰਮ ਹੋਣਗੇ। ਪਰ ਜੇਕਰ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੀ ਗੱਲ ਕਰੀਏ ਤਾਂ ਉਧਰਲੇ ਪਾਸੇ ਵੀ ਉਹ ਇੱਕ ਦੂਸਰੇ ਨੂੰ ਸਿਆਸੀ ਚੂੰਡੀਆਂ ਵੱਢਦੇ ਦਿਖਾਈ ਦੇ ਰਹੇ ਨੇ। ਉਹ ਕਹਿੰਦੇ ਕਿ ਭਾਈ ਇਹ ਸਾਰੇ ਜਿਹੜੇ ਸਾਡੇ ਵਿੱਚੋਂ ਨਿਕਲੇ ਹੋਏ ਨੇ, ਇਹਨਾਂ ਦੇ ਵੱਲੋਂ ਪਹਿਲਾਂ ਸਾਡੇ ਹੀ ਇਸ ਸਿਆਸਤ ਦਾ ਸੁੱਖ ਭੋਗਿਆ ਗਿਆ, ਵੱਡੇ ਵੱਡੇ ਅਹੁਦਿਆਂ ਦੇ ਉੱਪਰ ਇਹਨਾਂ ਦੇ ਵੱਲੋਂ ਵਿਰਾਜਮਾਨ ਰਿਹਾ ਗਿਆ, ਉੱਥੇ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਇਹਨਾਂ ਦੇ ਵੱਲੋਂ ਐਸ਼ਪ੍ਰਸਤੀ ਕੀਤੀ ਗਈ ਤੇ ਹੁਣ ਜਦੋਂ ਕੌਮ ਦੇ ਉੱਪਰ, ਹੁਣ ਜਦੋਂ ਇਸ ਪਾਰਟੀ ਦੇ ਉੱਪਰ ਮਾੜਾ ਸਮਾਂ ਸੀ ਤੇ ਆਪਣਾ ਡੱਗੀ ਡੋਰਾ ਵੱਖਰਾ ਬਣਾਉਂਦੇ ਹੋਏ ਇਹਨਾਂ ਦੇ ਵੱਲੋਂ ਆਪਣੀ ਇੱਕ ਨਵੀਂ ਪਾਰਟੀ ਬਣਾਉਣ ਦੀ ਚਰਚਾ ਸ਼ੁਰੂ ਕੀਤੀ ਗਈ ਤੇ ਉਸ ਪਾਰਟੀ ਨੂੰ ਬਣਾ ਵੀ ਲਿਆ ਗਿਆ। ਹਾਲਾਂਕਿ ਸੰਵਿਧਾਨਕ ਤੌਰ ਦੇ ਉੱਪਰ ਕਿਸੇ ਵੀ ਤਰੀਕੇ ਦੇ ਨਾਲ ਕੋਈ ਮਾਨਤਾ ਪ੍ਰਾਪਤ ਇਹ ਨਵਾਂ ਧੜਾ ਨਹੀਂ, 420 ਦੇ ਪਰਚੇ ਕਰਵਾਉਣ ਦੀ ਗੱਲ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਵਾਲੇ ਪਾਸਿਓਂ ਕੀਤੀ ਜਾਂਦੀ ਹੈ। ਪਰ ਇਹ ਸਾਰੀਆਂ ਸਥਿਤੀਆਂ ਇਸ ਵਕਤ ਵੀ ਉਲਝਦੀਆਂ ਦਿਖਾਈ ਦੇ ਰਹੀਆਂ ਨੇ। ਇੱਕ ਦੂਸਰੇ ਨੂੰ ਮਿਹਣੋ ਮਿਹਣੀ ਹੋਣ ਵਾਲਾ ਕੰਮ ਜਿਹੜਾ ਇਹ ਕਿਤੇ ਨਾ ਕਿਤੇ ਇਸ ਗੁੰਝਲਦਾਰ ਸਥਿਤੀ ਨੂੰ ਹੋਰ ਗੁੰਝਲਦਾਰ ਕਰਦਾ ਜਾ ਰਿਹਾ ਹੈ। ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਜੇਕਰ ਇੱਕ ਧੜੇ ਤੋਂ ਦੂਸਰਾ ਧੜਾ ਬਣਦਾ ਹੈ, ਦੂਸਰੇ ਤੋਂ ਤੀਸਰਾ ਧੜਾ ਬਣਦਾ ਹੈ, ਜਿਹੜਾ ਕਿ ਲਗਾਤਾਰ ਵਰਤਾਰੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਹੁੰਦਾ ਰਿਹਾ। ਜੇਕਰ ਇਸੇ ਤਰੀਕੇ ਦੀਆਂ ਸਥਿਤੀਆਂ ਰਹੀਆਂ ਤਾਂ 2027 ਦੇ ਵਿੱਚ ਹਰੇਕ ਧੜੇ ਨੂੰ 5-5 ਹਜ਼ਾਰ ਵੀ ਵੋਟ ਪਏਗੀ ਕਿ ਨਹੀਂ, ਇਹ ਵੀ ਸ਼ੱਕ ਤੇ ਸ਼ੰਕਾ ਦਾ ਵਿਸ਼ਾ ਬਣਿਆ ਪਿਆ। ਹਾਲਾਂਕਿ ਦਮਗਜੇ ਸਾਰਿਆਂ ਦੇ ਵੱਲੋਂ ਹੀ ਮਾਰੀ ਜਾਂਦੇ ਨੇ ਕਿ ਭਾਈ ਅਸੀਂ ਸ਼੍ਰੋਮਣੀ ਅਕਾਲੀ ਦਲ ਅਸਲੀ ਹਾਂ, ਸਾਡੇ ਵੱਲੋਂ ਪੰਥ ਦੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ, ਅਸੀਂ ਪੰਜਾਬ ਨੂੰ ਸੁਹਿਰਦਤਾ ਦੇ ਨਾਲ ਸਾਹਮਣੇ ਲੈ ਕੇ ਰੱਖਣ ਦੀ ਜਾਂ ਫਿਰ ਹੱਕਾਂ ਹਕੂਕਾਂ ਦੀ ਗੱਲ ਸਾਡੇ ਵਾਂਗੂ ਤਾਂ ਕਿਸੇ ਵੱਲੋਂ ਕੀਤੀ ਨਹੀਂ ਜਾਣੀ, ਸਾਰੇ ਧੜੇ ਕਹਿੰਦੇ ਫਿਰਦੇ ਨੇ। ਪਰ ਇਸ ਵਕਤ ਸਥਿਤੀਆਂ ਇੰਨੀਆਂ ਨਾਜ਼ੁਕ ਸ਼੍ਰੋਮਣੀ ਅਕਾਲੀ ਦਲ ਵਾਲੇ ਪਾਸੇ ਬਣੀਆਂ ਪਈਆਂ ਨੇ ਕਿ ਇੱਕ ਦੂਸਰੇ ਦੇ ਉੱਪਰ ਨਿੱਜੀ ਵਾਰਾਂ ਤੋਂ ਸਿਵਾਏ ਪੰਜਾਬ ਦੇ ਮਸਲੇ ਮਫਾਦਾਂ ਦੇ ਉੱਪਰ ਕਿਸੇ ਤਰੀਕੇ ਦੀ ਕੋਈ ਵਾਜਬ, ਕੋਈ ਸੁਹਿਰਦ, ਕੋਈ ਚੰਗੀ, ਕੋਈ ਉਮਦਾ ਚਰਚਾ ਕੀਤੀ ਨਹੀਂ ਜਾਂਦੀ। ਇਹ ਸਾਰੀਆਂ ਚੀਜ਼ਾਂ ਹੁਣ ਰੁਕਣਗੀਆਂ ਕਿੱਥੇ ਜਾ ਕੇ? ਕੀ ਇਸੇ ਤਰੀਕੇ ਮਿਹਣੋ ਮਿਹਣੀ ਹੋਣ ਦੇ ਲਈ ਇਹਨਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਪਰ ਨਿੱਜੀ ਮਸਲਿਆਂ ਨੂੰ ਲੈ ਕੇ ਕਟਾਕਸ਼ ਕੀਤੇ ਜਾਣੇ ਨੇ ਜਾਂ ਫਿਰ ਇਹਨਾਂ ਦੇ ਵੱਲੋਂ ਸੁਹਿਰਦਤਾ ਦੇ ਨਾਲ ਪੰਜਾਬ ਦੇ ਉਹਨਾਂ ਮਸਲਿਆਂ ਦੇ ਉੱਪਰ ਰੱਖ ਰਖਾਵ ਦੇ ਲਈ ਕੋਈ ਰਣਨੀਤੀ ਬਣਾਈ ਜਾਏਗੀ ਜਾਂ ਫਿਰ ਇੱਕ ਬੁੱਕਲ ਦੇ ਵਿੱਚ ਇਕੱਠੇ ਹੋ ਕੇ ਇਹਨਾਂ ਦੇ ਵੱਲੋਂ ਪੰਜਾਬ ਦੇ ਆਉਣ ਵਾਲੇ ਭਵਿੱਖ ਨੂੰ ਸਵਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ? ਇਹ ਤਾਂ ਹੁਣ ਰੱਬ ਹੀ ਜਾਣਦਾ, ਇਹ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ।
ਪਰ ਜਦੋਂ ਕਿਸੇ ਖੇਤਰੀ ਪਾਰਟੀ ਦੇ ਲਈ ਵਿਰੋਧੀ ਧਿਰਾਂ ਦੇ ਵੱਲੋਂ ਵੀ ਇਹ ਕਿਹਾ ਜਾਂਦਾ ਹੋਵੇ, ਮੈਂ ਗੱਲ ਕਰ ਰਿਹਾ ਸੁਨੀਲ ਜਾਖੜ ਹੋਰਾਂ ਦੀ, ਉਹਨਾਂ ਨੇ ਵੀ ਕਿਹਾ ਸੀ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਲਾਜ਼ਮੀ ਹੈ, ਕਿਉਂਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਮਜ਼ਬੂਤ ਹੋਣ ਵਾਲੇ ਪਾਸੇ ਨੂੰ ਜਦੋਂ ਜਾਏਗੀ, ਪੰਜਾਬ ਦੇ ਮਸਲੇ ਤੇ ਮਫਾਦ ਜਿਹੜੇ ਨੇ ਉਹ ਹੱਲ ਹੋਣ ਵਾਲੇ ਪਾਸੇ ਨੂੰ ਤੁਰਨਗੇ। ਜਦੋਂ ਵਿਰੋਧੀ ਧਿਰਾਂ ਤੁਹਾਡੇ ਬਾਰੇ ਇਹ ਸੋਚਦੀਆਂ ਹੋਣ ਕਿ ਭਾਈ ਤੁਸੀਂ ਇਕੱਠੇ ਹੋਵੋ, ਤੁਹਾਡੇ ਵੱਲੋਂ ਆਪਣੀ ਮਜ਼ਬੂਤੀ ਦੇ ਲਈ ਕੰਮਕਾਜ ਕੀਤੇ ਜਾਣ, ਰਣਨੀਤੀਆਂ ਬਣਾਈਆਂ ਜਾਣ, ਉਹਨਾਂ ਰਣਨੀਤੀਆਂ ਨੂੰ ਜ਼ਮੀਨੀ ਧਰਾਤਲ ਦੇ ਉੱਪਰ ਅਮਲੀ ਜਾਮਾ ਪਹਿਨਾਇਆ ਜਾਵੇ, ਇਹ ਸਾਰੀਆਂ ਹੀ ਚੀਜ਼ਾਂ ਜਦੋਂ ਕੀਤੀਆਂ ਜਾਂਦੀਆਂ ਤੁਹਾਡੇ ਵਿਰੋਧੀ ਧਿਰ ਵਾਲੇ ਪਾਸਿਓਂ ਜਾਣ, ਤਾਂ ਤੁਹਾਡੇ ਵਿੱਚ ਏਕਤਾ ਕਿਉਂ ਨਹੀਂ ਹੁੰਦੀ? ਵੱਡਾ ਸਵਾਲ ਇਹ ਵੀ ਬਣਿਆ ਪਿਆ। ਹੁਣ ਨਾਲ ਦੀ ਨਾਲ ਆਸ ਉਮੀਦ ਤੇ ਕਾਮਨਾ ਅਸੀਂ ਵੀ ਕਰਦੇ ਹਾਂ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਨਵੇਂ ਧੜੇ ਤਾਂ ਜਿਹੜੇ ਨਿਕਲਦੇ ਨੇ ਉਹ ਤਾਂ ਨਿਕਲ ਹੀ ਰਹੇ ਨੇ, ਉਹਨਾਂ ਨੂੰ ਤਾਂ ਰੋਕਿਆ ਨਹੀਂ ਜਾ ਸਕਦਾ, ਪਰ ਜਿਹੜਾ ਜਿਹੜਾ ਧੜਾ ਵੀ ਬਣਦਾ ਹੈ ਪੰਜਾਬ ਦੀ ਬਿਹਤਰੀ ਦੇ ਲਈ ਕੰਮਕਾਜ ਉਹਨਾਂ ਦੇ ਵੱਲੋਂ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਲੋਕ ਇਸ ਵਕਤ ਵੱਡੇ ਛੱਛੋਪਣ ਦੇ ਵਿੱਚ ਪਏ ਹੋਏ ਨੇ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਅਸਲੀ ਕਿਹੜਾ ਤੇ ਨਕਲੀ ਕਿਹੜਾ। ਹੁਣ ਲੋਕਾਂ ਦੇ ਵੱਲੋਂ 2027 ਦੇ ਵਿੱਚ ਤਾਂ ਜਵਾਬ ਦੇ ਹੀ ਦਿੱਤਾ ਜਾਣਾ, ਪਰ ਉਸ ਤੋਂ ਪਹਿਲਾਂ ਪਿਆ ਕਾਟੋ ਕਲੇਸ਼ ਜਿਹੜਾ ਹੈ, ਇਸ ਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਕੁਝ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।